ਇਲੈਕਸ਼ਨ ਸਿਸਟਮ ਹੈ, ਓਨਾ ਚਿਰ ਸਿੱਖ ਕੌਮ ਦੀ ਕੋਈ ਤਕਦੀਰ ਨਹੀਂ ਬਦਲ ਸਕਦੀ। ਜੇ ਇਸ ਇਲੈਕਸ਼ਨਾਂ ਤੇ ਮੰਨ ਲਓ ਐਮਐਲਏ ਜਾਂ ਐਮਪੀ ਬਣਦੇ ਨੇ, ਜਿੱਥੇ ਕਰੋੜਾਂ ਰੁਪਈਆ ਖਰਚ ਹੋਵੇਗਾ, ਉਹ ਉਹ ਤਕਦੀਰ ਨਹੀਂ ਬਦਲ ਸਕਦੀ, ਉੱਥੇ ਡੈਮੋਕ੍ਰੇਸੀ ਨਹੀਂ। ਐਸਜੀਪੀਸੀ ਤੇ ਨੇਕ ਗੁਰਮੁਖ ਲਿਆਉਣ ਲਈ ਇਹ ਜ਼ਰੂਰੀ ਹੈ। ਹੁਣ ਇਲੈਕਸ਼ਨ ਹੋਵੇਗੀ ਤੇ ਇਲੈਕਸ਼ਨਾਂ ਵਿੱਚ ਵੱਧ ਤੋਂ ਵੱਧ ਜਦੋਂ ਵੋਟਾਂ ਬਣਨਗੀਆਂ, ਗੁਰੂ ਪਿਆਰੇ ਹੋਣ, ਪਰ ਉਹਦਾ ਇੱਕ ਤਰੀਕਾ ਜੇ ਸੰਗਤ ਸਮਝ ਦੇ ਘੱਟ ਤੋਂ ਘੱਟ ਦੁਆਬੇ ਦਾ, ਮੇਰਾ ਖਿਆਲ ਸੋਲਾਂ ਸੀਟਾਂ ਨੇ, ਚਾਰ ਸੌ ਸਤਾਹਠ ਡੈਲੀਗੇਟ ਨੇ ਅਕਾਲੀ ਦਲ ਦੇ, ਦੁਆਬੇ ਦੀਆਂ ਸੋਲਾਂ ਸੀਟਾਂ, ਸੋਲਾਂ ਸੀਟਾਂ ਦੇ ਸਾਰੇ ਵੀਰ ਬੈਠੇ ਨੇ ਇਸ ਦੁਆਬੇ ਨਾਲ ਸੰਬੰਧ। ਆਪਣੇ ਪਿੰਡਾਂ ਤੋਂ ਇੱਕ ਇੱਕ ਬੰਦਾ ਨਹੀਂ ਮਿਲ ਸਕਦਾ ਗੁਰਸਿੱਖ। ਸਾਡੇ ਇਲਾਕੇ ਦੋ ਸੌ ਚੌਂਤੀ ਪਿੰਡ ਹੈ, ਦੋ ਸੌ ਚੌਂਤੀ ਗੁਰਸਿੱਖ ਨਹੀਂ ਮਿਲ ਸਕਦੇ ਜਿਹੜੇ ਆਪਸ ਵਿੱਚ ਬੈਠ ਕੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕੇਵਲ ਤੇ ਕੇਵਲ ਇਹ ਸੋਚਣ ਕਿ ਅਸੀਂ ਐਸਜੀਪੀਸੀ ਤੋਂ ਬਿਨਾਂ ਹੋਰ ਕਿਤੇ ਜਾਣਾ। ਜਿੰਨਾ ਜਿਹੜੇ ਰਲ ਕੇ ਸਿਸਟਮ ਹੈ ਕਿ ਜਿਹੜਾ ਬੰਦਾ ਐਸਜੀਪੀਸੀ ਦਾ ਮੈਂਬਰ ਬਣਦਾ, ਉਹ ਚਾਹੁੰਦਾ ਮੈਂ, ਮੇਰਾ ਪੁੱਤਰ ਜਾਂ ਕੋਈ ਰਿਸ਼ਤੇਦਾਰ ਐਮਐਲਏ ਬਣੇ, ਓਨਾ ਚਿਰ ਤਬਦੀਲੀ ਨਹੀਂ ਆ ਸਕਦੀ। ਜਦੋਂ ਐਸਜੀਪੀਸੀ ਇਸ ਇਹ ਤਰੀਕੇ ਨਾਲ ਬਣੇਗੀ, ਲੋਕ ਲੋਕਾਂ ਦੇ ਵਿੱਚ ਇੱਕੋ ਹੋਏਗਾ ਕਿ ਐਸਜੀਪੀਸੀ ਮੈਂਬਰ ਨੇ ਕੇਵਲ ਤੇ ਕੇਵਲ ਸਿੱਖ ਕੌਮ ਦੀ, ਸਿੱਖ ਪੰਥ ਦੀ ਗੱਲ ਕਰਨੀ, ਸਾਰਾ ਸਿੱਖ ਚੀਜ਼ ਹੋਈ। ਇਹ ਇਹ ਕਿਹਦੇ ਕੋਲ ਅਧਿਕਾਰ ਆ? ਚਾਲੀ ਲੱਖ ਸਿੱਖ ਬਾਹਰ ਨੇ। ਜਦੋਂ ਜਥੇਦਾਰ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਮਿਲੇ ਬੈਠੇ, ਜਦੋਂ ਹੁਕਮਨਾਮਾ ਜਾਰੀ ਹੁੰਦਾ ਕਹਿੰਦੇ ਚਾਲੀ ਲੱਖ ਸਿੱਖ ਸਾਡੀ ਮੰਨੋ ਵਿਦੇਸ਼ ਵਿੱਚ ਬੈਠੇ। ਜਦੋਂ ਇਹਨਾਂ ਦੀ ਸਿਲੈਕਟ ਇਲੈਕਸ਼ਨ ਹੁੰਦੀ, ਸਿਲੈਕਸ਼ਨ ਹੁੰਦੀ, ਕਿਸੇ ਚਾਲੀ ਲੱਖ ਸਿੱਖ ਇੱਕ ਨੂੰ ਪੁੱਛਿਆ ਜਾਂਦਾ। ਹੱਦੀ ਹੋ ਗਈ। ਜਦੋਂ ਹੁਕਮਨਾਮਾ ਜਾਰੀ ਕਰਦੇ ਨੇ, ਕਹਿੰਦੇ ਸਾਡੀ ਗੱਲ ਮੰਨੋ। ਗਿਆਰਾਂ ਮੈਂਬਰ, ਗਿਆਰਾਂ ਮੈਂਬਰ ਨਹੀਂ, ਸਿਰਫ ਦੋ ਮੈਂਬਰ ਨੇ ਪਰਿਵਾਰ ਦੇ ਜਿਹੜੇ ਵੀਹ ਪੱਚੀ ਸਾਲ ਤੋਂ। ਸ਼ਰਮ ਦੀ ਗੱਲ ਸਾਡੇ ਵਾਸਤੇ, ਸੰਗ ਦੀ ਗੱਲ ਹੈ, ਜਥੇਦਾਰ ਦੀ ਨਿਯੁਕਤੀ ਕਰ ਹੱਦੀ ਹੋ ਗਈ। ਪੰਥ ਕਿੱਥੇ ਚਲੇ ਗਿਆ? ਆਓ ਮੁੜ ਕੇ, ਇਹ ਇੱਕ ਸ਼ੁਰੂਆਤ ਹੈ। ਮੈਂ ਜਥੇਦਾਰ ਸਾਹਿਬ ਇਹਨਾਂ ਨੂੰ ਵੀ ਬੇਨਤੀ ਕਰਾਂਗਾ, ਇੱਕ ਸਿਸਟਮ ਚਲਾਈਏ ਸਰਬਸੰਮਤੀ ਦੇ ਨਾਲ, ਜਿਹੜੀ ਐਸਜੀਪੀਸੀ ਦੇ ਮੈਂਬਰ ਉਹਨਾਂ ਦੀ ਸਿਲੈਕਸ਼ਨ ਕਰੀਏ। ਬੇਸ਼ੱਕ ਉਹ ਦੁਸ਼ਟ ਪਰਿਵਾਰ, ਮੈਂ ਸਿੱਧੇ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ, ਮੱਸੇ ਰੰਗੜ ਤੋਂ ਵੀ ਕੱਦ ਉੱਚਾ ਹੋ ਗਿਆ। ਮੱਸਾ ਰੰਗੜੇ ਦੇ ਵਿੱਚ ਬੌਣਾ ਜਿਹਾ ਲੱਗਦਾ। ਕਿਉਂ ਲੱਗਦਾ ਜੀ? ਮੱਸੇ ਰੰਗੜ ਨੇ ਇੱਕ ਇੱਕ ਫਿਜ਼ੀਕਲ ਤੌਰ ਤੇ ਦਰਬਾਰ ਸਾਹਿਬ ਦੀ, ਅਕਾਲ ਤਖਤ ਸਾਹਿਬ ਦੀ ਉਸ ਪ੍ਰਕਰਮਾਂ ਦੀ ਬੇਅਦਬੀ ਕੀਤੀ। ਇਸ ਪਰਿਵਾਰ ਨੇ ਸਿਧਾਂਤਕ ਤੌਰ ਤੇ ਇੰਨਾ ਖਤਮ ਕਰ ਦਿੱਤਾ। ਅੱਜ ਜਥੇਦਾਰ ਸਾਹਿਬ ਬੈਠੇ ਨੇ, ਐਸਜੀਪੀਸੀ ਦਾ ਪ੍ਰਧਾਨ, ਜਦੋਂ ਉਦੋਂ ਮਾੜੀ ਜਿਹੀ ਆਵਾਜ਼ ਹੁੰਦਾ ਇੰਡੀਆ ਦਾ ਪ੍ਰਾਈਮ ਮਿਨਿਸਟਰ ਦੀ ਕੁਰਸੀ ਤੇ।